Sukhsindar Sinda ਨੇ ਆਪਣੇ ਟਿਕਟੌਕ ਤੇ ਇੱਕ ਵੀਡੀਓ ਪਾਈ ਸੀ।
ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ ਵਿੱਚ।
ਹੁਣ ਤੁਸੀਂ ਅੰਦਾਜ਼ਾ ਲਗਾ ਲਓ ਕਿ ਇਸ ਦਾ ਕਮੈਂਟ ਸੈਕਸ਼ਨ ਕਿੱਦਾਂ ਦਾ ਹੋਵੇਗਾ। ਕਈ ਪੁੱਛ ਰਹੇ ਨੇ ਕਿਹੜੀ ਬਰੀਡ ਆ, ਉਸ ਦਾ ਜਵਾਬ ਆਇਆ ਕਿ ਸ਼ੈਂਪੀ ਬਰੀਡ। ਕੋਈ ਅਲਾਦੀਨ ਕਹਿ ਰਿਹਾ, ਕਈ ਕਹਿ ਰਹੇ ਇੱਕ ਭਾਪਾ ਸੌ ਸਿਆਪਾ, ਹੂਈ ਗੈਂਗ, ਇਹ ਕਿਹੜੇ ਪਾਸੇ ਤੋਂ Sardar ਲੱਗਦੇ ਆ। ਇਹੋ ਜਿਹੇ ਕਮੈਂਟ ਇਸ ਵੀਡੀਓ ਉੱਤੇ ਆ ਰਹੇ ਆ। ਸ਼ਿੰਦੇ ਨੂੰ ਆਪ ਕਮੈਂਟ ਕਰਕੇ ਕਹਿਣਾ ਪਿਆ ਕਿ ਪੱਗ ਦਾ ਮਜ਼ਾਕ ਨਾ ਬਣਾਓ। ਸਾਰੇ ਮਾੜੇ ਕਮੈਂਟ ਨਹੀਂ, ਕੁਝ ਚੰਗੇ ਵੀ ਕਮੈਂਟ ਆ ਵਿੱਚ, ਪਰ ਬਹੁਤਾਂਤ ਵਿੱਚ ਲੋਕੀ ਮਜ਼ਾਕ ਹੀ ਬਣਾ ਰਹੇ ਆ ਇਸ ਵੀਡੀਓ ਤੇ। ਅੱਛਾ, ਹੁਣ ਤੁਸੀਂ ਦੱਸੋ ਕਿ ਪੁੱਤ ਸਰਦਾਰਾਂ ਦੇ ਕਿਹੜੇ ਹੁੰਦੇ ਨੇ? ਜਿਹੜੇ ਨਗਰ ਕੀਰਤਨਾਂ ਤੇ ਤਾਜ਼ੀ ਤਾਜ਼ੀ ਦਾੜੀ ਫੇਡ ਕਰਾ ਕੇ ਆਉਂਦੇ ਨੇ, ਤਾਜ਼ਾ ਤਾਜ਼ਾ ਹੇਅਰ ਕੱਟ ਕਰਾ ਕੇ ਆਉਂਦੇ ਨੇ, ਉਹ ਅਸਲੀ Sardar ਹੁੰਦੇ ਨੇ? ਜੋ ਨਸ਼ੇ ਦੀ ਸਮਗਲਿੰਗ ਕਰਦੇ ਨੇ, ਉਹ ਅਸਲੀ Sardar ਹੁੰਦੇ ਨੇ? ਸ਼ਰਾਬਾਂ ਦੀ ਚੋਰੀ ਕਰਦੇ ਨੇ, ਉਹ ਅਸਲੀ Sardar ਹੁੰਦੇ ਨੇ? ਪਲਾਜ਼ਿਆਂ ਵਿੱਚ ਖੜ੍ਹ ਖੜ੍ਹ ਕੇ ਕੁੜੀਆਂ ਨੂੰ ਛੇੜਦੇ ਨੇ, ਉਹ ਅਸਲੀ Sardar ਹੁੰਦੇ ਨੇ? ਜਾਂ ਪਬਲਿਕ ਥਾਵਾਂ ਤੇ ਉੱਚੀ ਉੱਚੀ ਗਾਲਾਂ ਕੱਢਦੇ ਨੇ, ਉਹ Sardar ਹੁੰਦੇ ਨੇ? ਨਿਆਗਰਾ ਫਾਲ ਚਲ ਜਾਓ, ਇੱਦਾਂ ਦੇ ਨਮੂਨੇ ਤੁਹਾਨੂੰ ਆਮ ਟੱਕਰ ਜਾਣਗੇ। ਕੀ ਉਹ ਅਸਲੀ Sardar ਹੁੰਦੇ ਨੇ? ਸਰਦਾਰੀਆਂ ਸਾਂਭੀਆਂ ਹੋਣਗੀਆਂ ਤੁਹਾਡੇ ਮਾਪਿਆਂ ਨੇ, ਪਰ ਤੁਸੀਂ ਕਿੰਨੀਆਂ ਕੁ ਸਾਂਭੀਆਂ? ਪਹਿਲਾਂ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖੋ, ਫਿਰ ਸਰਦਾਰਾਂ ਦੀ ਗੱਲ ਕਰੋ।